ਪੰਜਾਬ ਸਰਕਾਰ ਦੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਨਸ਼ਾ ਦੇ ਖਿਲਾਫ ਕੀਤੀ ਜਾ ਰਹੀਆਂ ਵੱਡੀਆਂ ਕੋਸ਼ਿਸ਼ਾਂ ਦੇ 바ਜ਼ੂ ਵੀ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਕਿਸੇ ਵੀ ਨੁੱਕਰ ਦੇ ਵਿੱਚ ਨਸ਼ਾ ਦਾ ਪ੍ਰਕੋਪ ਘਟਨਾ ਨਾਮ ਨੂੰ ਲੈ ਰਿਆ ਜਿੱਦੇ ਹਵਾ ਖਾ ਸਰਦਰੀ ਨਾ ਅਤੇ ਪਿੰਡੂ ਦਾਖਾ ਅਤੇ ਗਲੀਆਂ ਮੋਲਿਆਂ ਦੇ ਲੋਕ ਜਿੱਥੇ ਹੁਣ ਇਸ ਮੁੱਦੇ ਤੇ ਬੋਲਣ ਤੋਂ ਗਰੇਜ਼ ਕਰਦੇ ਹਨ ਉੱਥੇ ਹੀ ਗਿੱਦੜਵਾ ਦੇ ਚਿੱਟਾ ਪੀੜੇ ਪਰਿਵਾਰ ਦੀਆਂ ਔਰਤਾਂ ਨੇ ਇਕੱਠੇ ਹੋ ਕੇ ਸੇਕਟਨ ਦੀ ਕਾਰਸ਼ਾਹੀ ਦੇ ਆਵਾਜ਼ ਉਠਾ ਦਿੱਤੀ ਹੈ ਅਤੇ ਨਸ਼ਾ ਦੇ ਖਿਲਾਫ ਉਹਨਾਂ ਨੇ ਨਾਰੇ ਬਾਜ਼ੀ ਕਰਦੇ ਹਨ ਰੋਸ ਪ੍ਰਦਰਸ਼ਨ ਵੀ ਕੀਤਾ ਹੈ ਇਸ ਮੌਕੇ ਦੇ ਇੱਕ ਪੀੜਤ ਔਰਤ ਨੇ ਦੱਸਿਆ ਕਿ ਗਿੱਦੜਵਾ ਇਲਾਕੇ ਪਰ ਆਪਾਂ ਦੇਖਣ ਨੂੰ ਮਿਲਣ ਦੀ ਥਾਂ ਤੇ ਹਰ ਰੋ ਨਸ਼ਾ ਕਰਕੇ ਨੌਜਵਾਨ ਮੇ ਆਥਿਓਂ ਵੀਆ ਦਿਖ ਰੀਆਂ ਹੋਰ ਕੀ ਕੁਝ ਕਿਆ ਇਹ ਨਾ ਔਰਤਾਂ ਨੇ ਵੀ ਆਪ ਹੀ ਦੇਖੋ ਸੁਣੋ ਮੈਂ ਤਾਂ ਐ ਬੈਠਿਆ ਬਾਈ ਜੀ ਇੱਕ ਤਾਂ ਮੇਰਾ ਉ ਮੁੱਕ ਗਿਆ ਇੱਕ ਜਮਾ ਮੁੱਕਣ ਵਾਲਾ ਹੀ ਪਿਆਗਾ ਚਿੱਟਾ ਗੋਲੀਆਂ ਬਾਧੂ ਟੀਕੇ ਤੇ ਨਸ਼ਾ ਇੱਥੇ ਮੋੜ ਤੇ ਵੇਖਦਾਗਾ ਬਾਧੂ ਛਿਰ ਐਵੇਂ ਹੀ ਵੇਖਦਾਗਾ ਅਸੀਂ ਐ ਲਾਇਆ ਧਰਨਾ ਕਿ ਸਾਡੇ ਜਿਹੜੇ ਨਿੱਕੇ ਬੱਚੇ ਉਹ ਬਚਾਓ ਸਾਡੀ ਹੱਥ ਬੰਨ ਕੇ ਬੇਨਤੀ ਆ। ਇੱਥੇ ਤਾਂ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਦਾ ਬਾਈ ਜੀ ਕੋਈ ਸਰਕਾਰਾਂ ਇੱਥੇ ਆਉਂਦੀਆਂ। ਸਾਨੂੰ ਤਾਂ ਜਮ੍ਹੇ ਨਹੀਂ ਪਤਾ ਲੱਗਦਾ। ਜੇ ਆਉਂਦੇ ਤਾਂ ਆ ਕੇ ਮਾੜਾ ਜਾਂ ਮੁਰ ਜਾਂਦੇ ਉਹਦੀ ਬੱਸ। ਇਹ ਮਾਖਾ ਸਾਰੇ ਸਾਰੀਆਂ ਜਿਹੜੀਆਂ ਟੋਟਲ ਵੈਂਸਿੰਗਾਂ ਨਾ ਇੱਕ ਇੱਕ ਪੱਤ ਸਭ ਦਾ ਗਿਆ। ਇੱਕ ਇੱਕ ਸੈਂਟਰ 'ਚ ਬੈਠੇ ਆ। ਆ ਮੇਰੀ ਪੋਤੀ ਆ ਮੈਂ ਪਾਲਣਾ ਕਰਦੀ ਆ। ਮੇਰੇ ਘਰੋਂ ਬਜ਼ੁਰਗ ਆ। ਮੰਨ ਲਓ ਜੇ ਸਾਰਿਆਂ ਨੂੰ ਮੇਰੇ ਅੱਥਰਾਂ ਬੰਨ ਕੇ ਬੇਨਤੀ ਹੈ ਕਿ ਨਸ਼ਾ ਵਿਰੋਧਾਸੀਂ ਅੱਜ ਇਕੱਠੇ ਹੋਏ ਆ ਇੱਥੇ ਕਿ ਨਸ਼ਿਆਂ ਦੇ ਵਿਰੁੱਧ ਸਰਕਾਰ ਲੜ ਸਕੇ ਕਿ ਸਾਡੇ ਬੱਚਿਆਂ ਦੀ ਜਾਨ ਬਰਖ ਦੇਵੇ ਕਿ ਸਾਡੇ ਇੱਕ ਬੱਚਾ ਕਿਸੇ ਦੇ ਦੋ ਬੱਚੇ ਸਾਰੇ ਨਸ਼ਾ ਕਰਦੇ ਹੈਗੇ ਆ ਚਿੱਟਾ ਲਾਉਂਦੇ ਆ ਸਾਡੇ ਪੋਲ ਝਾੜੀਆਂ ਹੈਗੀਆਂ ਕਿ ਉਹ ਉੱਥੇ ਵੇਲੀ ਝਾੜੀਆਂ ਦੇ ਵਿੱਚ ਕਿ ਕਮਰੇ ਛੋਟੇ ਛੋਟੇ ਬਣੇ ਹੋਏ ਆ ਉਹਦੇ ਵਿੱਚੋਂ ਅਸੀਂ ਲੱਖਾਂ ਚੱਕ-ਚੱਕ ਲਈ ਉਹਨੇ ਬੱਚਿਆਂ ਦੀਆਂ ਕਿ ਸਾਡੀ ਕੋਈ ਸੁਣਾਈ ਨਹੀਂ ਦੁੰਦਾ ਜੇ ਅਸੀਂ ਸਰਕਾਰ ਨੂੰ ਕਹਿ ਦਿੰਦੇ ਆ ਤੇ ਆਪਣੇ ਪ੍ਰਸ਼ਾਸਨ ਨੂੰ ਜਾ ਕੇ ਸ਼ਿਕਾਇਤ ਕਰਦੇ ਆ ਕਿ ਪ੍ਰਸ਼ਾਸਨ ਆਉਂਦੀ ਹੈ ਉਹਨੂੰ ਵੀ ਕਹਿ ਜਾਂਦੀ ਹੈ ਵੀ ਗੇੜਾ ਮਾਰਿਓ ਤੁਸੀਂ ਥਾਣੇ ਆ ਜੋ ਤੇ ਸਾਨੂੰ ਵੀ ਕਹਿ ਜਾਂਦੀ ਵੀ ਤੁਸੀਂ ਥਾਣੇ ਆ ਜੋ ਉਹਨਾਂ ਨੇ ਜਾਣਾ ਨਹੀਂ ਸੀ ਦੋ ਚੱਕਰ ਕੱਢ ਕੇ ਫੇਰ ਆ ਜਾਂਦੇ ਆ ਸਾਡੀ ਕੋਈ ਸੁਣਵਾਈ ਨਹੀਂ ਸਾਨੂੰ ਨਸ਼ੇ ਪਤੇ ਬੰਦ ਹੋਣੇ ਚਾਹੀਦੇ ਆ ਤੇ ਸਾਡੇ ਬੱਚਿਆਂ ਦੀ ਜ਼ਿੰਦਗੀ ਬਖਸ਼ ਦੇਵੇ ਸਰਕਾਰ ਆਹੀ ਸਰਕਾਰ ਮੂਰੇ ਸਾਡੀ ਬੇਨਤੀ ਹੈ ਕਿ ਨਸ਼ੇ ਵਾਲਿਆਂ ਤੇ ਕਾਰਵਾਈ ਵੱਧ ਤੋਂ ਵੱਧ ਪਾਈ ਜਾ ਕੋਈ ਅਣਕਿੰਤੀ ਘਰ ਹੈ ਕੋਈ ਸਮਝ ਨਹੀਂ ਆਉਂਦੀ ਕਿ ਇਹ ਬੰਦਿਆਂ ਨੂੰ ਲੈ ਜਾਂਦੇ ਚੱਕ ਕੇ ਤਾਂ ਬੁਰਾ ਮਗਰੋਂ ਵੇਚਣ ਲੱਗ ਜਾਂਦੇ ਨੇ। ਹਾਂ। ਬੁਰਾ ਵੇਚਣੇ ਖੋਦ ਆਪ। ਬੰਦਿਆਂ ਨੂੰ ਲੈ ਜਾਂਦੇ ਜੋ ਪੁੱਲ ਚੱਕ ਕੇ ਮੀਨਾ ਵੀ ਤੇ ਰਹਿੰਦੇ ਆ ਪੈਸੇ ਲੈ ਕੇ ਫੇਰ ਛਿੜਾ ਲੈਂਦੀਆਂ ਤੇ ਫੇਰ ਬੰਦੇ ਵੇਚਦੇ ਆ। ਹਾਂ। ਸਾਡੀ ਹੱਥ ਬਨ ਕੇ ਬਸ ਇਹੀ ਬੇਨਤੀ ਆ ਕਿ ਸਾਡੀ ਇੰਨੀ ਕਵਾਜ਼ ਜ਼ਰੂਰ ਸਰਕਾਰ ਸੁਣੇ ਤੇ ਸਰਕਾਰ ਸਾਡੀ ਮਦਦ ਤੇ ਕਰ ਸਕੇ। ਹਾਂ। ਕੋਈ ਕਮੇਟੀ ਬਈ। ਹਾਂ। ਇਹ ਜਿੱਤਾ ਗੋਲੀਆਂ ਬੰਦ ਕਰਨ ਵੀ ਬੱਚੇ ਨੌਜਵਾਨ ਕੱਪਰੂ ਸਾਡੇ ਹੱਥਾਂ ਤੋਂ ਮੇਰੇ ਦਿਉਰਾ ਜੇਠਾ ਦੇ ਬੱਚੇ ਮੁੱਕੀ ਜਾਂਦੇ ਸਸੀ ਮੇਰੇ ਤਾਂ ਹੈ ਹੀ ਨਹੀਂ ਕੋਈ ਕਾਕਾ ਅਸੀਂ ਉਹਨਾਂ ਦਾ ਸਹਾਰਾ ਮੰਗਦੇ ਆਂ ਤੇ ਉਹ ਵਿਚਾਰੇ ਹੁਣ ਇੱਕ ਦੇ ਅੱਡ ਆਪਰੇਸ਼ਨ ਕੀਤਾ ਪਰਸੋ ਚ ਉਥੇ ਹੀ 40-50 ਹਜ਼ਾਰ ਰੁਪਏ ਉਹਨਾਂ ਦਾ ਲੱਗ ਗਿਆ ਉਹ ਬੇਕਾਰ ਹੋ ਗਿਆ ਇੱਥੇ ਅਸੀਂ ਸਰਕਾਰ ਮੂਰੇ ਹੀ ਹੱਥ ਜੋੜਦੇ ਆਂ ਵੀ ਬਈ ਆਪਦੇ ਮੁਲਾਜ਼ਮਾਂ ਦਾ ਇੱਥੇ ਜੇੜਾ ਲਵਾਇਆ ਕਰਨ ਤੇ ਇਥੋਂ ਮੁੰਡੇ ਫੜਾਇਆ ਕਰਨ ਉਹ ਜਿਹੜੇ ਫੜੇ ਜਾਣਗੇ ਉਹ ਆਪੇ ਵੇਚਣ ਵਾਲਿਆਂ ਨੂੰ ਵੀ ਫੜਾਉਣਗੇ ਤੇ ਸਾਡੇ ਆਂਢੀ ਗਮਾਂਡੀਆਂ ਦੇ ਭਾਂਡੇ ਵੀ ਨਹੀਂ ਛੱਡਦੇ ਕੋਈ ਮੋਟਰ ਨਹੀਂ ਛੱਡਦੀ ਘਰ ਛੱਡ ਕੇ ਅਸੀਂ ਦਿਹਾੜੀ ਮਜ਼ਦੂਰੀ ਵੀ ਨਹੀਂ ਕਰ ਸਕਦੇ ਇੱਕ ਬੰਦਾ ਮਜ਼ਦੂਰ ਦਾ ਰੰਦਾ ਕਰੀ ਬੱਸ ਜੀ ਅਸੀਂ ਹੁਣ ਕੀ ਕਹਿਗੇ ਤੁਹਾਨੂੰ ਕਿੰਨੇ ਕ ਅਸੀਂ ਕਿੰਨੇ ਕ ਨਾਕਣਾਈ ਉਹ ਤਾਂ ਜਦੋਂ ਲਾਉਣ ਵਾਲੇ ਫੜੇ ਜਾਣਗੇ ਨਾ ਤਾਂ ਉਹ ਆਪੇ ਹੀ ਦੱਸ ਦੇਣਗੇ ਵੀ ਇਸ ਕੀ ਥੋ ਲੈਉਣੇ ਆ ਕਹਿੰਦੇ ਆ ਵੀ ਅਸੀਂ ਸਰਕਾਰ ਮੂਰੇ ਹੱਥ ਬੰਨ ਕੇ ਬੇਨਤੀ ਕਰਦੇ ਆ ਵੀ ਸਾਡਾ ਇਹ ਕਾਨੂੰਨੀ ਕਾਰਵਾਈ ਸਾਡੀ ਕਰੀ ਜਾਵੇ ਬੱਚਿਆਂ ਦਾ ਸੁਧਾਰ ਕੀਤਾ ਜਾਵੇ ਘਰਾਂ ਦਾ ਸੁਧਾਰ ਹੋ ਜਾਵੇ ਮਾਵਾਂ ਭੈਣਾਂ ਦਾ ਸੁਧਾਰ ਹੋ ਜਾਵੇ ਕਟੜੀ ਘਟੋ ਘਟ ਸੌ ਬੱਚਾ ਮਰ ਗਿਆ ਹੁਣ ਮੁੰਡਾ ਫਲੇਸਾ ਚੋਂ ਮੁੱਕਿਆਂ ਨੂੰ ਲਿਆਉਂਦੇ ਆ ਫਲੇਸਾ ਚ ਖੜ ਕੇ ਠੀਕੇ ਲਾਉਂਦੇ ਆ ਅਸੀਂ ਨਸ਼ਿਆਂ ਵਰੀ ਬੈਠੇ ਵੀਰੇ ਮੁੰਡਾ ਹੈ ਮੇਰਾ 24 25 ਸਾਲ ਦਾ ਮੁੰਡਾ ਦੋ ਵਾਰਾਂ ਵਿਆਹ ਕਰਦੇ ਨਸ਼ਾ ਕਰਕੇ ਹੀ ਘਰ ਉਜੜ ਗਿਆ ਉਹਦਾ ਬੱਚੀ ਸੀ ਉਹਨਾਂ ਨੇ ਬੱਚੀ ਵੀ ਮਾਰ ਲਈ ਨਸ਼ਾ ਕਰਨ ਹੁਣ ਆਪ ਮਰਨ ਕਿਨਾਰੇ ਪਿਆ ਹੁਣ ਕਦੇ ਤਾਂ ਮੈਂ ਮੁੰਡੇ ਨਹੀਂ ਭੱਜ ਕੇ ਜਾਣੀ ਕਦੇ ਮੈਂ ਇੱਥੇ ਸਾਮਲ ਹੁਣੀ ਹੈ ਪੈਣਾ ਨਾ ਮੈਨੂੰ ਘਰੇ ਟਿਕਣ ਨਹੀਂ ਨਾ ਵੀ ਇੱਥੇ ਬੈਠੇ ਹੁਣ ਸਰ ਦਾ ਮੁੰਡਾ ਘਰੇ ਮਰਨ ਆਲਾ ਪਿਆ ਨਾਲ ਸਾਡੇ ਬੱਚਿਆਂ ਦੀ ਵੀ ਵੀਡੀਓ ਬਣਾਓ ਜਿਹੜੇ ਮਰੇ ਪਏ ਕਿਸੇ ਦਾ ਆਪਰੇਸ਼ਨ ਹੋਇਆ ਪਿਆ ਬਾਹ ਦਾ ਬਾਹ ਸੜ ਗਈ ਟੀਕਾ ਲਾ ਕੇ ਗੋਲਗਾ ਲਾ ਲੈਂਦੇ ਆ ਕੋਈ ਕਿਵੇਂ ਪਿਆ ਕੋਈ ਕਿਵੇਂ ਪਿਆ ਕਿਸੇ ਦੀ ਲੱਤ ਪੱਕੀ ਪਈ ਆ ਮੁੰਡੇ ਵੇਖੋ ਜਾ ਕੇ ਉਹਨਾਂ ਦੀ ਵੀ ਨਾਲ ਵੀਡੀਓ ਬਣਨੀ ਚਾਹੀਦੀ ਅੱਭੀ ਮੈਂ ਤਾਂ ਇਹ ਕਹਿਣੀ ਆ ਵੀ ਉਹਨੇ ਹੀ ਤਾਂ ਲਾਉਣ ਵਾਲੇ ਆ ਨਸ਼ਾ ਕਰਨ ਵਾਲੇ ਆ ਉਹਨੇ ਹੀ ਵੇਚਣ ਵਾਲੇ ਆ ਹੁਣ ਕੀ ਪਤਾ ਇਹਨਾਂ ਨੂੰ ਮਿੰਟ ਦੀ ਘਰੋਂ ਨਿਕਲਦੇ ਜਾਂਦੇ ਜਵਾਕ ਤੇ ਬੇਉਸ਼ੋਕ ਆ ਕੇ ਦੁਬਾਰਾ ਘਰੇ ਡਿੱਗਦੇ ਜਾਂਦੇ ਜੇ ਬੁੜੀਆਂ ਬੋਲਦੀਆਂ ਮਾਮਾਂ ਬੋਲਦੀਆਂ ਘਰ ਵਾਲ ਗੰਗਲੀਆਂ ਛੱਡ ਕੇ ਉੱਠ ਜਾਂਦਣਾ ਜਵਾਕ ਜਿਨ੍ਹਾਂ ਦੇ ਹੈਗੇ ਆ ਉਹ ਦਾਦਿਆਂ ਦੇ ਪੱਲੇ ਪਾ ਜਾਂਦੇ ਆ ਤੇ ਹੁਣ ਜਵਾਕਾਂ ਨੂੰ ਜੇ ਘਰੇ ਆਇਆ ਨੂੰ ਕਹਨੇ ਆ ਵੀ ਥੋੜਾ ਕੀ ਖਾਦਾ ਤੁਹਾਡਾ ਮੂੰਹ ਆਇਆ ਝੱਗ ਨਿਕਲੀ ਜਾਂਦੀ ਆ ਤੂੰ ਤਾਂ ਨਸ਼ੇ ਤੇ ਲਾਵੇਂਗੀ ਨਸ਼ਾ ਮੇਰਾ ਕੁਛ ਨਹੀਂ ਕੀਤਾ ਤੈਨੂੰ ਕੌਣਾਂ ਦਾ ਨਸ਼ਾ ਕੀਤਾ ਮਿੰਟ ਅਸੀਂ ਪਰਸੋਂ ਵੇਖ ਗਏ ਪੰਜ ਮੁੰਡੇ ਮਰ ਗਏ ਕੀ ਗੱਲ ਆ ਕੇ ਤੇ ਅੱਜ ਵੀ ਕੋਈ ਮਰਿਆ ਤੇ ਹੁਣ 2 3 ਜਮਾ ਅੰਤ ਦੇ ਹੋਏ ਪਏ ਆ ਜਮਾ ਹੁਣ ਜੇ ਮੇਰਾ ਮੁੰਡਾ ਜਾ ਕੇ ਮੈਣੀ ਵੀਡੀਓ ਵੇਖੋ ਬਣਾਓ ਮੇਰੇ ਮੁੰਡੇ ਦੀ ਵੀ ਪਿਆ ਮੰਜੇ ਤੇ ਮੰਜੇ ਤੇ ਪਿਆ ਇੱਕ ਨੂੰ ਰਾਤ ਪੁਲਿਸ ਲੈ ਗਈ ਸੀ ਚੱਕ ਕੇ ਸਾਡੇ ਘਰਾਂ ਚੋਂ ਉਹ ਵਿਚਾਰੇ ਨਸ਼ਾ ਕੀਤਾ ਨਹੀਂ ਉਹ ਵੀ ਫੀ ਜਾਂਦਾ ਹੁਣ ਨਸ਼ਾ ਨਹੀਂ ਕੀਤਾ ਤਾਂ ਵੀ ਮਰੇ ਆ ਗਿੱਦੜ ਵਿੱਚ ਨਹੀਂ ਕੀਤੀ ਹੋਊਗੀ ਖਬਰਾਂ ਸੁਣਦੇ ਆ ਐਣੀ ਪਤਾ ਸੱਚ ਆ ਤੇ ਝੂਠਾ ਪਰ ਖਬਰਾਂ ਸੁਣਦੇ ਆ ਗਿੱਦੜ ਵਿੱਚ ਦੀ ਕੋਈ ਖਬਰ ਨਹੀਂ ਗਿੱਦੜ ਵਿੱਚ ਤਾਂ ਇਧਰੋਂ ਵਿੱਚੋਂ ਹਟ ਜਾਣਗੇ ਇਧਰਲੇ ਪਾਸੇ ਲੱਗੇ ਪਏ ਆ ਇਧਰੋਂ ਚੱਕ ਲੈਣਗੇ ਇਧਰਲੇ ਪਾਸੇ ਲੱਗੇ ਪਏ ਆ ਸਾਨੂੰ ਨਹੀਂ ਪਤਾ ਕਿੱਥੋਂ ਮੁੰਡੇ ਲਿਆਉਂਦੇ ਆ ਕਿੱਥੋਂ ਨਹੀਂ ਲਾਈ ਤੁਰੇ ਜਾਂਦੇ ਆ ਕਿਤਾ ਨਹੀਂ ਮਿਲਦਾ ਗੋਲੀਆਂ ਲਾ ਲੈਣਗੇ ਜੀਵ ਵਾਲੀਆਂ ਗੋਲੀਆਂ ਕੋੜ ਕੇ ਲਾ ਲੈ ਲਿਆ ਕਦੇ ਕੁਛ ਲਾ ਲੈਣਗੇ ਕਦੇ ਕੁਛ ਲਾ ਲੈਣਗੇ ਸਾਨੂੰ ਪਰ ਇੰਨਾ ਪਤਾ ਵੀ ਮੁੰਡਾ ਬੇਹੋਸ਼ ਹੋ ਕੇ ਜਿਦੋਂ ਘਰੇ ਆ ਕੇ ਡੇਗਦਾ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਆ ਅਸੀਂ ਆਈ ਆਣੇ ਕੋਈ ਚੱਜ ਦਾ ਨਸ਼ਾ ਹੀ ਤੋਂ ਪੋਸਟ ਚਲਾ ਦੇਣ ਜਵਾਕ ਬੱਚੇ ਤਾਂ ਰਹਿ ਜਾਣੇ ਜਿਹੜੇ ਕੋਈ ਪੋਸਤਖਾਨ ਦੇ ਸੀ ਅੱਗੇ ਪੁਰਾਣੇ ਬੰਦੇ ਰੋਟੀਆਂ ਵੀ ਖਾਂਦੇ ਸੀ ਸੇਤ ਵੀ ਪਈ ਸੀ ਉਹਨਾਂ ਨੂੰ ਕੋਈ ਆਂਦਾ ਨਹੀਂ ਸੀਗਾ ਮੇਰਾ ਮੁੰਡਾ ਐਡਾ ਮੋਟਾ ਡਾਡਾ ਸੀ ਮੇਰੇ ਨਾਲ ਕੱਦ ਵੀ ਉੱਚਾ ਸੀ ਹੁਣ ਵੇਖੋ ਐਡਾ ਕਾ ਗੋਡੇ ਭਿੜਦੇ ਆ ਤੁਰਦੇ ਦੇ ਐਦੋਂ ਵੀ ਲੱਤਾਂ ਜਾਦੇ ਸੁੱਕੀਆਂ ਪਿੰਗਾਂ ਮੱਖੀ ਨੂੰ ਓੜ ਦੀ ਮੂੰਹ ਤੋਂ ਮੱਖਾਂ ਡਾਈ ਜਾਂਦੀ ਸੀ ਦਵਾਰਾ ਜਦੋਂ ਮੈਨੂੰ ਬੁਲਾਇਆ ਗਿਆ ਹੁਣ